ਹਾਂਜੀ ਵੀਰ ਜੀ, ਜਿਹੜੇ ਇਸ ਚੈਨਲ ਤੇ ਨਵੇਂ ਜੁੜੇ ਆ, ਲਾਈਕ ਤੇ ਫੋਲੋ ਤੇ ਸ਼ੇਅਰ ਜ਼ਰੂਰ ਕਰ ਦੇਣਾ ਵਾ। ਲਓ ਜੀ, ਅਸੀਂ ਪਹਿਲਾਂ ਇੱਕ ਵੀਡੀਓ ਪਾਈ ਸੀਗੀ ਦੇਸੀ ਕਿੱਕਰ ਦੇ ਤੁੱਕਿਆਂ ਬਾਰੇ, ਤੋ ਜਿਨ੍ਹਾਂ ਨੇ ਵੀ ਉਹ ਸਾਡਾ ਨੁਕਤਾ ਅਜ਼ਮਾਇਆ, ਸਾਨੂੰ ਫੋਨ ਵੀ ਆਈ ਤੇ ਕਮੈਂਟ ਵੀ ਬਹੁਤ ਕੀਤੇ ਨੇ ਕਿ ਉਹਨਾਂ ਲਈ ਬਹੁਤ ਫਾਇਦੇਮੰਦ ਹੋਇਆ। ਉਸੇ ਦੇਸੀ ਕਿੱਕਰ ਦੇ ਇਹ ਲੌਂਗ ਆ ਜੀ, ਜੋ ਤੁਸੀਂ ਦੇਖ ਰਹੇ ਹੋ ਨਾ, ਇਹ ਲੌਂਗ ਆ। ਅੱਜ ਕੱਲ੍ਹ ਇਹ ਲੌਂਗ ਲੱਗੇ ਹੋਏ ਨੇ, ਤੁਹਾਨੂੰ ਦੇਸੀ ਕਿੱਕਰ ਤੇ ਆਮ ਦਿਸ ਜਾਣਗੇ। ਇਹ ਜ਼ਿਆਦਾਤਰ ਤੇ ਤਾਂ ਪਿੰਡਾਂ ਦੇ ਵਿੱਚ ਕਿੱਕਰਾਂ ਲੱਗੀਆਂ ਹੁੰਦੀਆਂ ਵਾ, ਪਰ ਇਸ ਤੋਂ ਬਾਅਦ 'ਚ ਇਹਨੇ ਹੌਲੀ ਹੌਲੀ ਆ ਪੀਲੇ ਰੰਗ ਦੇ, ਯੈਲੋ ਕਲਰ ਦੇ ਫੁੱਲ ਬਣ ਜਾਣੇ। ਇਹੀ ਲੌਂਗ ਅਗਰ ਤੁਸੀਂ ਹੁਣ ਖਾਓਗੇ ਤਾਂ ਤੁਹਾਨੂੰ ਗੈਸ, ਤੇਜ਼ਾਬ, ਗਠੀਆ, ਕਬਜ਼, ਪਚਨ ਸ਼ਕਤੀ ਵਾਸਤੇ, ਮਤਲਬ ਮੂੰਹ ਦੇ ਸਵਾਦ, ਮੈਂ ਕਹਿੰਦਾ ਜੀ ਤੁਸੀਂ ਜਿੰਨੇ ਮਰਜ਼ੀ ਸਬਜ਼ੀਆਂ, ਫਲ ਫਰੂਟ ਖਾ ਲਵੋ, ਜੋ ਇਸ ਚੀਜ਼ ਨੇ ਖਾਣ ਦੇ ਵਿੱਚ ਆਨੰਦ ਦੇਣਾ ਨਾ ਤੁਹਾਨੂੰ, ਉਹ ਕੋਈ ਚੀਜ਼ ਦੇ ਨਹੀਂ ਸਕਦੀ। ਭਲਾ ਤੁਸੀਂ ਕਿੰਨੇ ਵੀ ਪੈਸੇ ਦੇ ਕੇ ਕਿਸੇ ਤੋਂ ਇਹ ਚੀਜ਼ ਲੌਂਗ ਮੰਗੋਗੇ, ਤੁਹਾਨੂੰ ਤਾਂ ਵੀ ਨਹੀਂ ਬਾਜ਼ਾਰਾਂ ਚੋਂ ਮਿਲਣੇ। ਇਹ ਕੁਦਰਤ ਦਾ ਦਿੱਤਾ ਹੋਇਆ ਸਾਨੂੰ ਇੱਕ ਗੋਡ ਗਿਫਟ ਆ ਕਿ ਤੁਸੀਂ ਇਸ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਅਜ਼ਮਾਓ ਤੇ ਖਾਓ ਤੇ ਸ਼ੇਅਰ ਤੇ ਜ਼ਰੂਰ ਲਾਈਕ ਕਰ ਦੇਣਾ। ਇਹਦੇ ਮੈਂ ਕਹਿੰਦਾ ਜੀ ਤੁਸੀਂ ਯਕੀਨ ਜਾਣਿਓ, ਖਾਓਗੇ ਨਾ ਇਹਦੇ ਲੌਂਗ, ਕਿਸੇ ਵਕਤ ਵੀ ਪੰਦਰਾਂ ਵੀਹ ਲੌਂਗ ਇਹਦੇ ਤੋੜ ਕੇ ਖਾ ਲਿਆ ਕਰੋ, ਬਹੁਤ ਵਧੀਆ ਫਾਇਦੇ ਸਿਹਤ ਲਈ। ਠੰਡੀ ਬਹੁਤ ਆ ਜੀ ਇਹ ਲੌਂਗ ਗਰਮੀ ਦੇ ਵਿੱਚ ਖਾਣ ਲਈ। ਤੁਹਾਡਾ ਸਰੀਰ ਜਿਹੜਾ ਕਹਿੰਦਾ ਨਾ ਮੇਰੇ ਮਿਹਦੇ 'ਚ ਗਰਮੀ ਆ ਜੀ, ਮੈਨੂੰ ਬਹੁਤ ਗਰਮੀ ਮਹਿਸੂਸ ਹੁੰਦੀ ਆ, ਉਹਦੇ ਲਈ ਤਾਂ ਜੀ ਰਾਮਬਾਣ ਆ। ਗੈਸ, ਤੇਜ਼ਾਬ, ਗਠੀਆ, ਕਬਜ਼ ਦੂਰ ਕਰਨ ਵਾਸਤੇ, ਪੇਟ ਦੇ ਰੋਗਾਂ ਨੂੰ, ਹੋਰ ਬਹੁਤ ਸਾਰੀਆਂ ਬਿਮਾਰੀਆਂ ਨੂੰ ਦੂਰ ਕਰਨ ਵਾਸਤੇ ਆ ਵੀਰ। ਇਹਨੂੰ ਸ਼ੇਅਰ ਜ਼ਰੂਰ ਕਰ ਦੇਣਾ ਤੇ ਅੱਗੇ ਕਿਸੇ ਲਈ ਭਲਾ ਬਹੁਤ ਵਧੀਆ ਹੈ। ਦੇਸੀ ਕਿੱਕਰ ਦੇ ਲੌਂਗ ਹੁਣ ਖਾਣ ਦਾ ਫਾਇਦਾ, ਅੱਗੇ ਇਹਨੇ ਹੀ ਫੁੱਲ ਬਣ ਜਾਣਾ, ਫਿਰ ਕੋਈ ਫਾਇਦਾ ਨਹੀਂ ਵੀਰੇ। ਧੰਨਵਾਦ, thank you.